ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਇਹ ਵੀਡੀਓ ਬਾਬਾ ਫਰੀਦ ਜੀ ਦੇ ਮੇਲੇ ਵਾਲੀ ਵੀਡੀਓ ਦਾ ਸੈਕੰਡ ਪਾਰਟ ਆ। ਕੱਲ੍ਹ ਮੈਂ ਤਾਂ ਕਰਕੇ ਨਹੀਂ ਪਾਇਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਤਾਂ ਕਰਕੇ ਮੈਂ ਅੱਜ ਪਾਉਣ ਲੱਗਿਆ। ਇਹ ਉਹਦਾ ਸੈਕੰਡ ਪਾਰਟ ਆ ਤੇ ਜਰੂਰ ਦੇਖੋ ਸਾਰੇ ਜਾਣੇ।
ਆ ਜੋਤਾਂ ਜੁੱਤਾਂ ਹਨਾ। ਆਹ ਚੀਜ਼ ਦਿਖਾਉਣ, ਆਹ ਰਹਿ ਗਈ। ਕੀ ਹੈ ਇਹ? ਬੈੱਡ ਹੈ, ਬੈੱਡ ਸ਼ੀਟ ਵਗੈਰਾ ਮੇਰੇ ਹਿਸਾਬ ਨਾਲ। ਲੈਣਾ ਕੁਛ ਆਪਾਂ ਨੇ ਤੇ ਕਿ ਨਹੀਂ?
ਕੜੇ ਲੈ ਕੇ ਦੇ, ਉਹ ਤਾਂ ਮੈਂ ਲੈ ਲੂੰਗਾ, ਉਹ ਤਾਂ ਮੈਂ ਆਪੇ ਲੈ ਲੂੰਗਾ।
ਇਹ ਪੱਥਰ ਦਾ ਸਮਾਨ, ਚੀਨੀ ਦਾ ਕੱਪ ਵਗੈਰਾ, ਚਾਹ ਵਾਲੇ, ਡੈਕੋਰੇਸ਼ਨ ਵਾਸਤੇ। ਇੱਧਰ ਆ ਯਾਰ। ਲੜੀ ਨਾ ਜਾਓ ਵਾਲੀ ਵਿੱਚ ਨਾ। ਛੱਲੇ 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 ਹੈ ਨਾ। ਸਾਈਕਲ ਆ ਛੋਟੇ ਛੋਟੇ, ਜਵਾਕਾਂ ਵਾਲਾ ਸਮਾਨ ਆ ਇਹਦਾ। ਆਹ ਚੀਜ਼ ਘੈਂਟ ਆ।
ਕੰਮ ਜੇ
ਦਿਖਾ ਦੇ ਚਲਾ ਕੇ।
ये देखो सर, ये गाजर, मूली, भिंडी, प्याज, गोभी सारे कुछ ये छिलने का भी काम काम आओगा। ये सैलेड की कटिंग करनी है, सैलेड की कटिंग करनी है। एक बार से साथ साथ ये भिंडी वगैरह काटना है, गाजर, मूली, भिंडी, प्याज, गोभी जो मर्जी काटना है। सैलेड की पालक वगैरह काटना, पालक वगैरह काटना, सारा
ਕਿੰਨੇ ਦੀ ਹੈ?
एक सौ बीस।
ਸਮਾਨ ਘੈਂਟ ਆ ਵੈਸੇ।
ਲੈ ਤੇ ਚੱਲ।
ਆ ਸੋਫੇ ਹਨਾ। ਗੱਦੇ, ਸੋਫੇ ਵਗੈਰਾ।
ਡਾਈਨਿੰਗ ਟੇਬਲ
ਲੱਕੜ ਦੀਆਂ ਵੈਰਾਈਟੀਆਂ ਵਾਲੀਆਂ।
ਲੱਕੜ ਦੀ ਪੂਰੀ ਡਿਜ਼ਾਈਨ ਉਹ ਕੀਤਾ ਹੋਇਆ, ਬਣਾਏ ਹੋਏ ਆ। ਉਧਰ ਹੈਗਾ,
ਚਾਰ
ਇਧਰ ਅਚਾਰ ਆ, ਵੱਖ ਵੱਖ ਤਰ੍ਹਾਂ ਦਾ ਅਚਾਰ ਲਸਣ ਦਾ।
ਸਾਰੇ ਤਰ੍ਹਾਂ ਦਾ ਕੇਲਿਆਂ ਦਾ,
ਇੱਕ ਸੌ ਉੱਨੀ ਨੰਬਰ ਤੇ, ਇਧਰ ਇੱਕ ਸੌ ਅਠਾਰਾਂ, ਇੱਕ ਸੌ ਉੱਨੀ ਤੇ ਚਾਰ। ਇਧਰ ਤਾਂ ਜਾਏ, ਇੱਧਰ ਤਾਂ ਜਵਾਕਾਂ ਵਾਲਾ ਸਮਾਨ ਆ। ਚੱਲ ਇਹ ਵੀ ਦਿਖਾਉਣਾ ਆਪਾਂ। ਐਨਕਾਂ,
ਬੈਲਟਾਂ, ਰੁਮਾਲ, ਟੋਪੀਆਂ,
ਹੂੰ, ਟੋਪੀਆਂ, ਐਨਕਾਂ ਇੱਥੋਂ ਖਰੀਦ ਸਕਦੇ ਹੋ।
ਖੇਡਾਂ ਜਵਾਕਾਂ ਵਾਲੀਆਂ।
ਤੇ ਜਵਾਕਾਂ ਦੀਆਂ ਖੇਡਾਂ ਹੀ ਹੁੰਦੀਆਂ ਹੁਣ ਮੇਲਿਆਂ 'ਚ।
ਆਪਣੇ ਕਿਵੇਂ ਦਾ ਤਾਂ ਹੈ ਨਹੀਂ।
ਤੂੰ ਕੀ ਲੈਣਾ?
ਮੈਂ ਤਾਂ ਬ੍ਰੇਸਲੇਟ ਭਾਲਦਾ ਸੀ।
ਹੁਣ ਆਪਾਂ ਚੱਲਦੇ ਹਾਂ ਝੂਲਿਆਂ ਵਾਲੇ ਪਾਸੇ। ਇੱਥੇ ਟੈਟੂ ਟੈਟੂ ਬਣਾਉਣੇ ਹੁਣ ਜਿਹਨੇ ਟੈਟੂ ਬਣਾ ਲਓ ਭਾਈ।
ਭਾਈ ਹੈ ਹੀ ਨਹੀਂ।
ਇਹ ਕੀ ਆ? Under water fish tunnel.
under water Tunnel ਤੁਹਾਡੇ ਆਪਣੇ ਸ਼ਹਿਰ ਵਿੱਚ।
ਦੁਬਈ ਅਤੇ ਸਿੰਗਾਪੁਰ ਵਰਗਾ ਸਵਾਦ।
ਠੀਕ ਆ।
ਪਾਣੀ ਹੋਊਗਾ ਇੱਥੇ ਤਾਂ। ਹਾਂ,
ਹੂੰ, ਟਿਕਟ ਬਹੁਤ ਹੋਊਗੀ। ਆਹ ਆਹ ਫੇਰ ਕਿਸ਼ਤੀਆਂ ਹਨਾ, ਹੱਥਾਂ ਨਾਲ ਮਾਰਨੀਆਂ।
ਹੂੰ, ਡੱਗੀ ਜਿਹੇ ਨਾਲੇ
ਸਹੀ ਗੱਲ ਆ।
ਲੈਂਦੇ ਆ ਜਵਾਕ ਨਜ਼ਾਰੇ।
ਪੂਰੇ ਨਜ਼ਾਰੇ ਲੈਂਦੇ ਆ, ਆਪਾਂ ਵੀ ਬਹੁਤ ਲੈਤੇ ਆ।
ਇਹ ਬੱਤਕਾਂ ਦੇ ਝੂਲੇ ਹੋ ਗਏ।
ਆਹ ਫਿਰ ਨਿਸ਼ਾਨੇ ਲਾਉਣੇ ਤੋਪਾਂ ਨਾਲ।
ਇਹ ਵੀ ਖੇਡਾਂ ਹੀ ਆ ਜਵਾਕਾਂ ਦੀਆਂ। ਇਹ ਨਿਸ਼ਾਨੇ, ਰਫਲ ਦੇ ਨਿਸ਼ਾਨੇ ਕਿਹੜੇ ਸਮਾਨ ਤੇ ਲਾਇਆ ਸਮਾਨ ਆਪਣਾ। ਇਹ ਫੁੱਟਬਾਲ ਵਾਲੀ ਗਲਾਸ ਸਿੱਟਣੇ ਆ ਮਾਰ ਕੇ।
ਗਲਾਸ ਦੇ।
ਇਹ ਵੀ ਉਹੀ ਹੋ ਗਿਆ, ਕੜੇ ਪਾਉਣੇ ਹੁੰਦੇ ਜਿਹਦੇ 'ਚ। ਉਹ ਪਰਲੇ ਪਾਸੇ ਵੀ ਕੜਿਆਂ ਵਾਲਾ ਸਿਸਟਮ ਹੀ ਆ, ਪੈਂਦੇ ਨਹੀਂ ਹੁੰਦੇ ਵੈਸੇ ਇਹ।
ਕਹਿਣੇ ਸੌਖੇ ਹੁੰਦੇ। ਇਹ ਬੁਲਬੁਲੇ ਗੁਲਬੁਲੇ
ਇਹ ਵੀ ਰਫਲਾਂ ਹੀ ਆ, ਬੁਲਬੁਲੇ ਭੰਨਣੇ ਆ ਮਾਰ ਕੇ।
ਇੱਧਰ ਚੰਡੋਲ ਆ ਗਈ, ਬੰਦ ਪੰਗਾ, ਹਜੇ ਚੱਲੀਆਂ ਨਹੀਂ ਕਿਉਂਕਿ ਹਜੇ ਸਦੇਹਾ ਇੰਨਾ ਇਕੱਠ ਵੀ ਹੈ ਨਹੀਂ ਮੇਲੇ 'ਚ ਹਜੇ। ਅਸੀਂ ਆ ਗਏ ਸੀ ਸਦੇਹਾ, ਅਸੀਂ ਨੌ ਵਜੇ ਆ ਗਏ ਤੇ ਇਹ ਖੁੱਲਿਆ ਗਿਆਰਾਂ ਵਜੇ, ਤਾਂ ਕਰਕੇ ਸਟਾਰਟ ਕਰੀ ਜਾਂਦੇ ਹਜੇ ਝੂਲੇ ਚੱਲੇ ਨਹੀਂ ਉਹਨੇ।
ਆ ਟੇਢੇ ਜਿਹੇ ਨਹੀਂ ਮੈਨੂੰ।
ਹਾਂ, ਸਾਰੀਆਂ ਵੀ ਹਜੇ ਖੜੇ ਆ ਝੂਲੇ।
ਸਾਰੇ ਖੜੇ ਆ, ਕੋਈ ਨਹੀਂ ਚੱਲਦਾ।
ਹਾਂ, ਇੱਧਰ ਸਾਰਾ ਝੂਲਿਆਂ ਵਾਲਾ ਸਿਸਟਮ ਹੀ ਹੈ। ਆਹ ਕੀ ਆ ਓਏ, ਟਾਵਰ।
ਆਹ ਕੀ ਜੁਗਾੜ ਆ ਯਾਰ, ਆਹ ਟੇਢਾ ਜਿਹਾ।
ਆ ਸਾਰੇ ਬੱਚਿਆਂ ਵਾਸਤੇ ਝੂਲੇ, ਚੰਡੋਲਾਂ ਤੇ ਤਾਂ ਚੱਲ ਵੱਡੇ ਵੀ ਲੈ ਲੈਂਦੇ ਆ ਝੂਟੇ।
ਆਹ ਕੀ ਆ ਗਿਆ ਦੇਖ।
ਇੱਧਰ ਕੀ ਹੈ? ਭੂਤ ਬੰਗਲਾ।
ਭੂਤ ਬੰਗਲਾ ਹੈ ਬੱਚੀ।
ਭੂਤ ਬੰਗਲਾ ਇੱਥੇ ਹੈਗਾ। ਇੱਧਰ ਸਾਰਾ ਝੂਲਿਆਂ ਵਾਸਤੇ,
ਕਿਸ਼ਤੀ, ਵੱਡੀ ਕਿਸ਼ਤੀ ਆ।
ਝੂਲੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ। ਇੰਜੋਏ ਕਰੋ, ਨਾਲੇ ਖਾਓ ਪੀਓ
ਖਾਓ ਪੀਓ ਐਸ਼ ਕਰੋ।
ਮਿੱਤਰੋ। ਇਹ ਚੰਡੋਲ, ਵੱਡੀ ਚੰਡੋਲ, ਸਾਰਿਆਂ ਨੂੰ ਵੱਡੀ ਚੰਡੋਲ ਇਹੀ ਹੈ। ਸਥਾਨ ਮੈਂ ਫੇਰ ਦੱਸ ਦਿਆਂ, ਫਰੀਦਕੋਟ ਦਾਣਾ ਮੰਡੀ 'ਚ ਇਹ ਮੇਲਾ ਲੱਗਿਆ ਹੋਇਆ। ਬਾਬਾ ਫਰੀਦ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਲੱਗਦਾ। ਆ ਜਾ। ਚਲੋ ਹੁਣ ਤੁਹਾਨੂੰ ਹੋਰ ਕੁਝ ਦਿਖਾਉਣੇ ਆ ਫਿਰ ਗਾਹਾਂ ਜਾ ਕੇ। ਹਾਂਜੀ, ਇੱਥੇ ਆ ਗਿਆ ਖਾਣ ਪੀਣ ਵਾਲਾ ਸਮਾਨ ਇੱਧਰਲੇ ਪਾਸੇ। ਇੱਧਰ ਜਿਵੇਂ ਜੂਸ ਬਾਰ, ਇੱਧਰ ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ, ਜਿਵੇਂ ਬਾਹਰਲੀਆਂ ਹੋ ਗਈਆਂ, ਪੰਜਾਬ ਤੋਂ ਬਾਹਰਲੀਆਂ ਆਈਟਮਾਂ ਜੋ ਵੀ ਹੁੰਦੀਆਂ, ਨਾਨ ਵੈਜ, ਵੈਜ। ਅੱਧੀਆਂ ਦੁਕਾਨਾਂ ਹਜੇ ਖੁੱਲੀਆਂ ਨਹੀਂ, ਬੰਦ ਪਈਆਂ, ਕਿਉਂਕਿ ਮੈਂ ਪਹਿਲਾਂ ਵੀ ਦੱਸਤਾ ਹਜੇ ਹੈਗਾ ਸਦੇਹਾ ਤੇ ਇਹ ਖੁੱਲ੍ਹ ਜਾਣਗੀਆਂ ਦੋ ਕੁ ਵਜੇ ਨੂੰ, ਹਜੇ ਸਮਾਨ ਤਿਆਰ ਕਰੀ ਜਾਂਦੇ ਆ। ਇੱਧਰ ਟਿੱਕੀ ਵਗੈਰਾ, ਬਰਗਰ, ਸਾਰਾ ਸਾਰਾ ਫਾਸਟ ਫੂਡ ਹੈ। ਇੱਧਰ ਬੈਠਣ ਨੂੰ ਹਾਲ ਬਣਿਆ ਹੋਇਆ, ਗੋਲ ਗੱਪੇ, ਟਿੱਕੀ, ਸਾਰਾ ਫਾਸਟ ਫੂਡ ਆ।
ਇਹ ਫਸਟ 'ਚ ਹੀ ਮਿਲ ਜੂਗਾ ਤੁਹਾਨੂੰ ਜਦੋਂ ਤੁਸੀਂ ਗੇਟ 'ਚ ਐਂਟਰ ਕਰੋਗੇ, ਤੇ ਫਸਟ 'ਚ ਹੀ ਇਹ ਖਾਣ ਪੀਣ ਵਾਲੀਆਂ ਸ਼ਾਪ ਜਿਹੜੀਆਂ ਉਹ ਲੱਗੀਆਂ ਹੋਈਆਂ। ਆਈਸਕ੍ਰੀਮ ਦਾ ਗੋਲਾ ਜਿਹੜਾ ਬਣਾ ਕੇ ਦਿੰਦੇ ਹੁੰਦੇ ਆ, ਉਹ ਚੀਜ਼ ਆ ਇਹ ਆਈਸਕ੍ਰੀਮ। ਇੱਧਰ ਬਰਫ਼ ਗੋਲਾ।
ਜੇ ਆਪਣੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।